ਮਾਸਟਰ ਜੀ, ਆਪਾਂ ਨਾ ਪਿਛਲੇ ਹਫਤੇ ਜਿਹੜੀ ਮੀਟਿੰਗ ਕੀਤੀ ਸੀਗੀ, ਤਾਂ ਉਹਨਾਂ ਵਿੱਚ ਜਿਹੜੀਆਂ ਆਪਾਂ ਸਲਾਹਾਂ ਕੀਤੀਆਂ ਸੀ, ਉਹਦੇ ਵਿੱਚ ਅਸੀਂ ਅੱਗੇ ਵਧੇ ਹਾਂ ਕਿ ਆਵਾਸ ਯੋਜਨਾ ਦੇ ਜਿਹੜੇ ਆਪਣੇ ਕੰਮ ਸ਼ੁਰੂ ਕਰਾਏ ਸੀ, ਤਾਂ ਉਹਨਾਂ ਦੀ ਅਸੀਂ ਉੱਥੇ ਜਾ ਕੇ ਅਪਲੋਡ ਕਰਕੇ ਫੋਟੋ ਅਤੇ ਕੁਛ ਘਰਾਂ ਦੇ ਜਿਹਨਾਂ ਦੇ ਪੈਸੇ ਅਸੀਂ ਪਾ ਤੇ ਉਹਨਾਂ ਦੇ ਖਾਤਿਆਂ 'ਚ ਪੈਸੇ ਆ ਗਏ। ਅਤੇ ਉਸ ਤੋਂ ਬਾਅਦ ਹੁਣ ਜਿੱਦਾਂ ਥੋੜ੍ਹੀ ਠੰਡ ਘਟੀ ਆ, ਮੀਂਹ ਪਿਆ ਸੀ ਪਿਛਲੇ ਹਫਤੇ ਤੋਂ ਪਹਿਲਾਂ, ਅਤੇ ਹੁਣ ਲੋਕਾਂ ਨੇ ਕਾਫੀਆਂ ਨੇ ਘਰ, ਮੇਰੇ ਖਿਆਲ ਇਸ ਵੇਲੇ 25 ਤੋਂ 30 ਘਰਾਂ ਦੇ ਕੰਮ ਬਿਲਗੇ 'ਚ ਸਟਾਰਟ ਹੋ ਗਏ ਆ। ਅਤੇ ਮੈਂ ਖਿਆਲ ਕੱਲ੍ਹ ਵੀ ਅਸੀਂ ਪੰਜ ਸੱਤ ਦੀ ਜਾ ਕੇ ਜੀਓ ਟੈਗ ਕਰਕੇ ਆਏ ਹਾਂ, ਤਾਂ ਉਸ ਤੋਂ ਬਾਅਦ ਅੱਜ ਵੀ 8-10 ਘਰਾਂ ਦੇ ਅਸੀਂ ਕਰਕੇ ਆਏ ਹਾਂ ਜੀਓ ਟੈਗ। ਉਹ ਕੀ ਕਰਦੇ ਉੱਥੇ, ਮਤਲਬ ਤੁਹਾਡੀਆਂ ਅੱਖਾਂ ਸਕੈਨ ਹੁੰਦੀਆਂ ਬਕਾਇਦਾ ਥਾਂ 'ਤੇ, ਫੋਟੋ ਸਾਰਾ ਕੁਛ ਕਰਕੇ, ਅਤੇ ਉਸ ਤੋਂ ਬਾਅਦ 50,000 ਰੁਪਈਆ ਜਿਹੜਾ ਪੈਣਾ ਸ਼ੁਰੂ ਹੋ ਜਾਣਾ। ਤਾਂ ਮੇਰਾ ਖਿਆਲ ਆ ਗੁਰਪੁਰਬ ਕਰਕੇ ਜਿਹੜੇ ਘਰ ਰੁਕੇ ਆ, ਅਤੇ ਅਗਲੇ ਹਫ਼ਤੇ ਤੱਕ ਮੇਰਾ ਖਿਆਲ ਆ ਵੀ 60, 50-60 ਘਰ ਕੰਮ ਸ਼ੁਰੂ ਕਰ ਦੇਣਗੇ। ਅਤੇ ਹਰ ਪੱਤੀ ਦੇ ਵਿੱਚ ਜਿੱਥੇ ਤੁਹਾਨੂੰ ਕੋਈ ਜਾਣਕਾਰੀ ਮੰਗਦਾ ਤੁਸੀਂ ਦਿਓ, ਜੇ ਕੋਈ ਲੱਗਦਾ ਸਾਡੇ ਕਹਿਣ ਵਾਲੀ ਆ ਸਾਨੂੰ, ਅਸੀਂ ਚੱਲ ਜਾਂਗੇ। ਤਾਂ ਕੰਮ ਸ਼ੁਰੂ ਕਰਵਾ ਦਿਓ ਸਾਰਿਆਂ ਦਾ, ਤਾਂ ਕਿ ਹੁਣ ਲੇਟ ਨਾ ਹੋਵੇ ਕੰਮ, ਤਾਂ ਕਿ ਸਾਰਿਆਂ ਨੂੰ ਪੈਸੇ ਆ ਜਾਣ। ਤਾਂ ਪਿਛਲੀ ਮੀਟਿੰਗ ਵਿੱਚ ਨਿੰਦਰ ਜਿਹੜਾ ਤੈਂ ਕਿਹਾ ਸੀ, ਉਹ 5 ਨੰਬਰ ਵਾਰਡ ਦੇ ਛਾਪੇ ਛੂਪੇ ਸਾਰੇ ਚੁਕਾ ਤੇ ਆ। JCB ਦਾ ਫਿਰ ਤੁਸੀਂ ਸਾਨੂੰ ਦੱਸਿਆ ਹੀ ਨਹੀਂ ਹੈਗਾ ਵੀ ਕਦੋਂ ਭੇਜਣੀ।
ਮੈਂ ਤਾਂ ਕਿਹਾ ਸੀ, ਤੁਸੀਂ ਕਹਿੰਦੇ ਆਪਰੇਟਰ ਹੈ ਨਹੀਂ।
ਉਹ ਹਾਂ, ਉੱਦਣ ਰਿਹਾ ਤਾਂ ਡਰਾਈਵਰ ਅਸੀਂ ਹੁਣ ਨਕੋਦਰ ਤੋਂ ਮੰਗਾਇਆ ਆ, ਅਤੇ ਤੁਸੀਂ ਸਾਨੂੰ ਆਹ ਗੁਰਪੁਰਬ ਤੋਂ ਬਾਅਦ ਜਿਹੜਾ ਦਿਨ ਕਹੋਗੇ ਤੁਸੀਂ ਮੰਗਾ ਲਿਓ, ਤਾਂ ਅਸੀਂ ਉੱਥੇ ਕਰਕੇ ਤੁਸੀਂ ਆਪਣਾ JCB ਦਾ ਕਰਾ ਲਿਓ ਕੰਮ। ਅਤੇ ਦੂਸਰਾ ਇਹ ਸੀਗਾ ਜਿਹੜੇ ਦੁਬਾਰਾ ਫਾਰਮ ਭਰਨ ਵਾਲੀ ਗੱਲ ਆ, ਉਹ 'ਚ ਮਾਸਟਰ ਜੀ ਨੂੰ ਵੀ ਕਿਸੇ ਨੇ ਪੁੱਛਿਆ ਸੀਗਾ, ਉਹ 'ਚ ਕਲੀਅਰ ਆ ਵੀ ਜਿਹਦੇ ਕੋਲ ਤਾਂ ਪ੍ਰੋਪਰਟੀ ਦਾ ਪ੍ਰੂਫ ਰਜਿਸਟਰੀ ਕੋਈ ਹੈਗੀ ਆ ਜਾਂ ਫਰਦ ਵਾਲਾ ਥਾਂ ਆ, ਉਹਦੀ ਤਾਂ ਹੋਰ ਕਿਸੇ ਪ੍ਰੂਫਾਂ ਦੀ ਲੋੜ ਨਹੀਂ ਹੈਗੀ ਨਵੇਂ ਭਰਨ ਲਈ। ਜਿਹੜੇ ਕੋਲ ਕੋਈ ਪ੍ਰੂਫ ਹੈ ਨਹੀਂ ਗਾ, ਮਤਲਬ ਨਾ ਤਾਂ ਕੋਈ ਰਜਿਸਟਰੀ ਆ, ਨਾ ਉਹ ਲਾਲ ਲੀਕ ਦੇ ਅੰਦਰ ਆ, ਉਹਦੇ ਕੋਲ ਘੱਟੋ ਘੱਟ ਦੋ ਪ੍ਰੂਫ ਜਿਹੜੇ ਅਪਲੋਡ ਹੁੰਦੇ ਆ। ਇੱਕ ਤਾਂ ਉਹਦੇ ਨਾਂ 'ਤੇ ਬਿਜਲੀ ਦਾ ਬਿੱਲ ਹੋਵੇ, ਇੱਕ ਉਹਦੇ ਨਾਂ 'ਤੇ ਪਾਣੀ ਦਾ ਬਿੱਲ ਹੋਵੇ, ਜਾਂ ਇਹ ਤੋਂ ਬਿਨਾਂ ਕੋਈ ਹੋਰ ਸਬੂਤ, ਮਤਲਬ ਘੱਟੋ ਘੱਟ ਦੋ ਸਬੂਤ ਚਾਹੀਦੇ ਆ ਜਿਹਤੋਂ ਪਤਾ ਲੱਗੇ ਕਿ ਤੁਸੀਂ ਮਾਲਕ ਆ। ਮਤਲਬ ਇੰਨੀ ਗੱਲ ਜੇ ਤੁਹਾਨੂੰ ਕੋਈ ਪੁੱਛਦਾ ਸਾਰਿਆਂ ਨੂੰ ਦੱਸੋ। ਔਰ ਸਾਡੇ ਕੋਲ ਨਵੀਆਂ ਫਾਈਲਾਂ ਕਾਫੀ ਆ ਗਈਆਂ, ਹਰ ਰੋਜ਼ ਦੋ ਤਿੰਨ ਜਾਣੇ ਲੋਕ ਆਉਂਦੇ ਆ, ਜਿੱਥੇ ਅਸੀਂ ਵੀ ਜਾਂਦੇ ਹਾਂ।
ਪ੍ਰੂਫ ਵੀ ਚੱਲੂਗਾ ਦੋ?
ਨਹੀਂ, ਦੋ ਹੀ, ਦੋ ਚੱਲਣਗੇ। ਜਿਹਦੇ ਕੋਲ ਰਜਿਸਟਰੀ ਵਗੈਰਾ ਹੈ ਨਹੀਂ, ਜਾਂ ਉਹਦੇ ਕੋਲ ਕੋਈ ਪੁਰਾਣੀ ਰਜਿਸਟਰੀ ਪਈ ਬਜ਼ੁਰਗਾਂ ਦੀ, ਤਾਂ ਉਹ ਚੱਲ ਜੂਗੀ, ਹੈ ਨਾ। ਉਸ ਤੋਂ ਬਾਅਦ ਜਿਹੜਾ ਸਫਾਈ 'ਤੇ ਅਸੀਂ ਰੱਦੋ ਫੇਰ ਬਦਲ ਕੀਤਾ ਸੀਗਾ ਸਫਾਈ ਦੇ ਕੰਮ 'ਚ, ਉਹ ਸਾਡਾ ਬਹੁਤ ਸਕਸੈਸ ਰਿਹਾ। ਸਾਡੀ ਟੀਮ ਸਾਰੀ ਇੱਕ ਪਾਸੇ ਜਾਂਦੀ ਆ ਔਰ ਤਿੰਨ ਪੱਤੀਆਂ ਅਸੀਂ ਇੱਕ ਦਿਨ 'ਚ ਕੱਢਦੇ ਹਾਂ ਕੂੜਾ ਚੱਕਣ ਵਾਲੀਆਂ, ਅਤੇ ਚਾਰ ਪੱਤੀਆਂ ਇੱਕ ਦਿਨ 'ਚ ਕੱਢਦੇ ਹਾਂ। ਔਰ ਅੱਜ ਗੁਰਪੁਰਬ ਆ, ਕੱਲ੍ਹ ਨੂੰ ਕਰਕੇ, ਗੁਰਪੁਰਬ ਕਰਕੇ ਨਹੀਂ ਜਾ ਹੋਣਾ, ਫਿਰ ਪਰਸੋਂ ਸੰਡੇ ਆ ਜਾਣਾ। ਅਤੇ ਅੱਜ ਤੁਸੀਂ ਹੈਰਾਨ ਰਹਿ ਜਾਓਗੇ ਕਿ ਸੱਤੇ ਪੱਤੀਆਂ ਇੱਕ ਦਿਨ 'ਚ।
ਇਕੱਲੇ ਇਕੱਲੇ ਘਰ ਦਾ ਕੂੜਾ ਕਲੈਕਟ ਕੀਤਾ ਸਾਰਿਆਂ ਦਾ, ਤਾਂ ਕਿ 2 ਦਿਨ ਮੂਹਰੇ ਸੰਡੇ ਕਰਕੇ ਜਾ ਨਹੀਂ ਹੋਣਾ ਹੈਗਾ। ਅਤੇ ਇਹਦੇ ਵਿੱਚ ਜੇ ਤੁਹਾਨੂੰ ਕੋਈ ਲੱਗਦਾ ਕਿ ਹੋਰ ਬਿਹਤਰੀ ਲਈ ਕੋਈ ਪ੍ਰਬੰਧ ਵਿੱਚ ਕੋਈ ਚੇਂਜ ਕਰਨ ਦੀ ਲੋੜ ਆ, ਅਤੇ ਜਿੱਦਾਂ ਕਲੋਨੀਆਂ ਮਾਸਟਰ ਜੀ ਪੂਰੀਆਂ ਐਨ ਨਾਲੀ ਨੂਲੀ ਵਧੀਆ ਐਨ ਸਾਰਾ ਉੱਥੇ ਲਾ ਕੇ, ਜਿੱਥੇ ਟੀਮ 7-8 ਬੰਦਿਆਂ ਦੀ ਜਾਂਦੀ ਉਹਨਾਂ ਨੂੰ ਦੱਸਿਆ ਵੀ ਕਿਸੇ ਦੀ ਕੰਪਲੇਂਟ ਆਉਂਦੀ ਕੰਮ ਛੱਡ ਕੇ ਨਹੀਂ ਜਾਣਾ, ਕੰਮ ਕੰਪਲੀਟ ਕਰਕੇ ਫਿਰ ਨੈਕਸਟ ਕੰਮ 'ਤੇ ਜਾਣਾ। ਅਤੇ ਉਹ ਰਿਜ਼ਲਟ ਜਿਹੜਾ ਪਿਛਲੇ 5-7 ਦਿਨ ਦਾ ਮਤਲਬ ਬਹੁਤ ਵਧੀਆ ਔਸਮ ਹੈ, ਬਹੁਤ ਵਧੀਆ ਰਿਜ਼ਲਟ ਆਇਆ। ਅਤੇ ਇੱਦਾਂ ਹੀ ਇਹ ਚੱਲਦੇ ਰਹਿਣਗੇ, ਤਰੀਕਾ ਬਦਲ ਗਿਆ ਬਸ। ਕੋਈ ਡੰਪਾਂ 'ਤੇ ਕੂੜਾ ਨਹੀਂ ਜਾ ਰਿਹਾ ਇਸ ਵੇਲੇ, ਦਰਵਾਜ਼ੇ ਦੇ ਬਾਹਰ ਟਰਾਲੀ ਲੱਗਦੀ ਆ, ਉੱਥੇ ਲੈ ਕੇ ਆਉਂਦੇ, ਉੱਥੋਂ ਚੱਕ ਕੇ ਸਿੱਧਾ ਬਾਹਰ, ਗਿੱਲਾ ਵੱਖਰਾ ਸੁੱਕਾ ਵੱਖਰਾ।
ਇੱਕ ਉਹ ਕਲੀਅਰ ਕਰਾ ਦਿਓ ਕਿ ਜਿਹੜੇ ਅਲੋਟਮੈਂਟ ਲੈਟਰ ਮਿਲੇ ਉਹਨਾਂ ਨੂੰ, ਕਲੋਨੀਆਂ ਵਾਲਿਆਂ ਨੂੰ, ਕਿ ਉਹਨੂੰ ਚੱਲਿਆ ਜਾਂ
ਤਾਂ ਹਾਂਜੀ ਇਹ ਕਰ ਦਿੰਦੇ। ਵੈਸੇ ਮੇਰੇ ਖਿਆਲ ਇੱਕ ਅਲੋਟਮੈਂਟ ਲੈਟਰ ਚੱਲ ਜੂਗਾ, ਬਾਕੀ ਮੈਂ ਕਨਫਰਮ ਕਰ ਦਿੰਦਾ ਵੀ ਉਹਨਾਂ ਦਾ ਕਿਹੜਾ ਪ੍ਰੂਫ ਚੱਲ ਸਕਦਾ, ਕਿਉਂਕਿ ਉਹਨਾਂ ਤੋਂ ਮਾਲਕੀ ਦਾ ਸਬੂਤ ਉਹ ਹੀ ਆ, ਕਿਉਂਕਿ ਉੱਥੇ ਦੀਆਂ ਪਾਸ ਹੋਈਆਂ ਫਾਈਲਾਂ। ਅਤੇ ਉੱਥੇ ਮੈਂ ਤੁਹਾਨੂੰ ਕੱਲ੍ਹ ਨੂੰ ਅਫਸਰਾਂ ਤੋਂ ਸਾਰਾ ਪਤਾ ਕਰ ਦਿੰਦਾ। ਦੂਸਰਾ ਸੀਗਾ ਵੀ ਰਿਪੇਅਰਾਂ ਦੇ ਕੰਮ ਜਿਹੜੇ ਆਪਣੇ ਛੋਟੇ ਛੋਟੇ ਸੀਗੇ, ਰਿਪੇਅਰਾਂ ਦੇ ਕੰਮ ਆਪਣੇ ਛੋਟੇ ਛੋਟੇ ਸ਼ੁਰੂ ਹੋ ਗਏ ਆ। ਤਾਂ ਆਹ 12 ਨੰਬਰ ਦਾ ਕੰਮ ਸੀਗਾ, ਇਹ ਕੁਲਵੰਤ ਠੇਕੇਦਾਰ ਕੋਲ ਸੀ, ਇਹ ਤਾਂ ਲਗਭਗ ਕਰੀ ਜਾਂਦਾ ਆ। ਇੱਕ ਜਿਹੜੇ ਹੁਸ਼ਿਆਰਪੁਰ ਵਾਲੇ ਆ ਉਹ ਥੋੜ੍ਹੇ ਜਿਹਾ ਛੋਟੇ ਕੰਮਾਂ ਨੂੰ ਛੇਤੀ ਹੱਥ ਨਹੀਂ ਪਾਉਂਦੇ, ਪਰ ਅਸੀਂ ਲਾਏ ਹੋਏ ਨੇ। ਮੇਰੇ ਵਾਰਡ 'ਚ ਧਰਮਸ਼ਾਲਾ ਦਾ ਕੰਮ ਅੱਜ ਰਾਤ ਕੰਪਲੀਟ ਹੋ ਜਾਣਾ, ਤਾਂ ਉਸ ਤੋਂ ਬਾਅਦ ਉਹ 4 ਨੰਬਰ ਵਾਰਡ 'ਚ ਜਾਣਗੇ, 4 ਨੰਬਰ, ਉਸ ਤੋਂ ਬਾਅਦ ਫਿਰ ਉਹੀ ਚੱਲ ਜਾਣਗੇ 7 ਨੰਬਰ।
ਸਾਡੇ ਵੀ ਛੋਟੇ ਛੋਟੇ ਕੰਮ ਪਏ ਹੋਏ।
4 ਨੰਬਰ ਵਾਰਡ ਦਾ ਇਕੱਲਾ ਇਕੱਲਾ ਕੰਮ ਕਰਵਾ ਕੇ ਫਿਰ ਤੁਸੀਂ 7 ਨੰਬਰ ਵਾਲਿਆਂ ਨੂੰ ਦੇਣੀ ਟੀਮ, ਉਹ ਫਿਰ ਇਹਨਾਂ ਦੇ ਕੰਮ ਕਰੂਗੀ। ਤੁਹਾਡੇ ਆਪਣੇ ਅੱਜ ਟੈਂਡਰ ਖੁੱਲ੍ਹ ਗਿਆ, ਤੁਹਾਡੇ ਜਿਹੜਾ ਵਾਸ਼ਰੂਮ ਦਾ ਸੀਗਾ ਨੀਲੋ ਵਾਲਾ ਜੰਝ ਘਰ ਦਾ, ਉਹ ਕਲੀਅਰ ਹੋ ਗਿਆ, ਤੁਹਾਡਾ ਠੇਕੇਦਾਰ ਆ ਗਿਆ। ਤੁਸੀਂ ਭਾਵੇਂ ਉਹਨੂੰ ਕੱਲ੍ਹ ਨੂੰ ਸ਼ੁਰੂ ਕਰਾ ਲਓ, ਪਰਸੋਂ ਨੂੰ ਕਰਾ ਲਓ, ਤੁਹਾਡੇ ਦੋਨੇ ਬਾਥਰੂਮ। ਪਹਿਲਾਂ ਤੂੰ ਆਪਣੇ ਵਾਲਾ ਕਰਾ ਲਾ, ਅਤੇ ਤੁਹਾਡਾ ਫਿਰ ਉਹ ਤੋਂ ਪਹਿਲਾਂ ਪਹਿਲਾਂ ਉਹ ਤੋਂ ਕਰ ਦਿੰਦੇ ਹਾਂ, ਪਾਠ ਤੋਂ ਪਹਿਲਾਂ ਪਹਿਲਾਂ, ਹੈ ਨਾ, ਨਾਲ ਹੋ ਕੇ ਥੋੜ੍ਹਾ ਹਿੰਮਤ ਨਾਲ ਕਰਵਾ ਲਿਓ, ਠੀਕ ਹੈ ਨਾ।
ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਜਿਹੜੇ ਵਾਰਡ 'ਚ ਜ਼ਰੂਰੀ ਹੋਏ ਉੱਧਰ ਭੇਜ ਦਾਂਗੇ।
ਸਾਡੇ ਵੀ ਉਹ ਪੈਰ
ਮੇਰੇ ਵਾਰਡ ਦੇ ਦੋ ਵੱਡੇ ਕੰਮ ਆ, ਉਹਨਾਂ ਵਿੱਚੋਂ ਇੱਕ ਤਾਂ ਕਰਾਓ।
ਭਾਜੀ ਲਾਈਟਾਂ ਦਾ ਵੀ ਲਵਾ ਦਿਓ।
ਤੁਹਾਡੇ ਇੱਕ ਕੰਮ ਮੇਰੇ ਖਿਆਲ ਵੇਖ ਚਲੇ ਗਿਆ, ਮੈਂ ਤੁਹਾਨੂੰ ਸਵੇਰੇ ਕਲੀਅਰ ਕਰਦਾ ਜੀ।
ਉਹਦਾ
ਤੁਹਾਡਾ ਇੱਕ ਕੰਮ ਹੋਰ ਖੁੱਲ੍ਹਿਆ ਕੋਈ, ਤੁਸੀਂ ਕੋਈ ਇੱਕ
ਦੋ ਵਿੱਚੋਂ ਇੱਕ ਤਾਂ ਕਰਾਓ, ਫਿਰ 2 3 4 ਮਹੀਨੇ ਰੁਕ ਕੇ ਕਰਾ ਦਿਓ।
ਆਪਣੇ ਚਾਚਾ ਜੀ ਗਲੀ ਦਾ ਵੀ ਬਣਿਆ।
ਮਿੰਟ ਤੁਹਾਡਾ ਮਾਸਟਰ ਜੀ, ਇੱਕ ਕੰਮ ਮੈਂ ਅੱਜ ਕੀਤਾ ਨੋਟ ਕੋ ਤੁਹਾਡਾ ਹੋਇਆ ਆ, ਮੈਂ ਤੁਹਾਨੂੰ ਸਵੇਰੇ ਕਲੀਅਰ ਕਰ ਦਿੰਦਾ ਕਿਹੜਾ।
ਦੋ ਵੱਡੇ ਕੰਮ ਆ ਸਿਰਫ, ਹੈ ਨਾ।
ਹਾਂ
ਛੋਟੀ ਮੋਟੀ ਟੁੱਟ ਭੱਜ ਤਾਂ ਕਰਾ ਲਈਦੇ, ਪਰਸਨਲੀ ਵੀ ਲੋਕ ਕਰਾਉਂਦੇ, ਕਈ ਕਹਿ ਕੇ ਕਰਾ ਦਈਦੇ, ਪਰ ਉਹ ਦੋ ਵੱਡੇ ਕੰਮ 6-6 7-7 ਮਹੀਨੇ ਦੇ।
ਹੂੰ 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 ਕਿਹੜੀ ਜੀ?
ਇੱਕ ਤਾਂ ਮੰਦਰ ਇਹਨਾਂ ਦਾ ਵਾਲਮੀਕੀਆਂ ਵਾਲਾ, ਹਾਂ, ਇੱਕ ਨਾ ਉਹ ਪਰੇ ਰਸਤਾ ਰਹਿ ਗਿਆ ਸੀ ਛੋਟਾ ਜਿਹਾ।
ਰਾਜ ਕੁਮਾਰ ਹੋਣਾ ਵਾਲਾ, ਹਾਂਜੀ, ਉਹ ਪਾਤਾ ਜੀ, ਉਹਦਾ ਟੈਂਡਰ ਹੀ ਕਰ ਦਿੱਤਾ ਹੈ।
ਓਕੇ, ਜਾਣੀ 6 ਕੁ ਮਹੀਨੇ 'ਚ ਹੋ ਜਾਣਾ ਚਾਹੀਦਾ।
ਉਹ ਨਹੀਂ, ਅੱਜ ਉਹ ਮੈਂ ਕਰਤਾ ਸਾਈਨ ਜੀ, ਉਹਨੂੰ ਟਾਈਮ ਲੱਗੂਗਾ ਥੋੜ੍ਹਾ ਜਿਹਾ, ਕਿਉਂਕਿ ਇੱਟਾਂ ਦਾ ਜਿਹੜਾ ਕੰਮ ਆ ਜੀ, ਇੱਟਾਂ ਦੇ ਕੰਮ ਨੂੰ ਕੋਈ ਠੇਕੇਦਾਰ ਟੈਂਡਰ ਨਹੀਂ ਭਰ ਰਿਹਾ।
ਓਕੇ, ਕਿਹੜੇ
ਆ ਜਿੰਨੇ ਕੁ ਅਸੀਂ ਭਰਾਏ ਆ, ਬਹੁਤ ਜ਼ਿਆਦਾ ਕਹਿ ਸੁਣ ਕੇ ਭਰਾਏ। ਉਹਦਾ ਕਾਰਨ ਇੱਕ ਹੈ ਜੀ, ਇੱਟ ਦਾ ਰੇਟ ਸਰਕਾਰੀ ਉਹ ਕਾਊਂਟ ਕਰਦੇ 6000 ਦੇ ਨੇੜੇ ਤੇੜੇ, ਇੱਟ ਇਸ ਵੇਲੇ ਹੋਈ 8500 ਨੂੰ, ਪਰ 1000 250 2500 ਰੁਪਏ ਦਾ ਠੇਕੇਦਾਰ ਨੂੰ ਉਹ 'ਚ ਘਾਟਾ ਪੈਂਦਾ, ਉਹ ਫਿਰ ਭਰਦੇ ਨਹੀਂ ਕੰਮ।
ਤੇ ਪਰ ਫਿਰ ਵੀ ਅਸੀਂ ਕਹਿ ਸੁਣ ਕੇ ਭਰਾ ਰਹੇ ਹਾਂ, ਠੇਕੇਦਾਰਾਂ ਨੂੰ ਕਹਿ ਕੇ ਕਰਾ ਰਹੇ ਹਾਂ। ਅਤੇ ਇਹ
ਨਹੀਂ, ਫਿਰ ਆਪਾਂ ਜਿਨ੍ਹਾਂ ਨੇ ਇੱਦਾਂ ਕਮਿਟਮੈਂਟ
ਇੰਟਰਲੋਕ ਦੇ ਰੇਟ ਜਿਹੜੇ ਉਹ ਮਾਰਕੀਟ ਨਾਲ ਆ, ਉਹ ਭਰ ਦਿਓ ਜਿੰਨਾ, ਪਰ ਉਹ ਮਹਿੰਗੇ ਬਹੁਤ ਪੈਂਦੇ ਆ। ਔਰ ਦੂਸਰਾ ਇਹ ਹੈ ਵੀ ਅਸੀਂ ਸਾਡੇ ਹੁਣ ਰੁਝਾਨ ਬਣ ਗਿਆ, ਮੈਂ ਤੁਹਾਨੂੰ ਬੇਨਤੀ ਵੀ ਕਰੂੰਗਾ ਜੀ, ਜਿਹੜੇ ਖੂਹ 'ਤੇ ਰਿਹਾਇਸ਼ ਆ ਉਹਦਾ ਰਾਹ ਬਣਵਾ ਲਓ। ਜਿਹੜੇ ਖੂਹ 'ਤੇ ਰਿਹਾਇਸ਼ਾਂ ਹੈ ਨਹੀਂ, ਕੋਈ ਪ੍ਰਵਾਸੀ ਵੀ ਨਹੀਂ ਰਹਿੰਦਾ, ਅਸੀਂ ਐਵੇਂ ਲੱਖਾਂ ਰੁਪਈਆਂ ਦੇ ਰਾਹ ਲਾ ਲਾ ਕੇ ਛੱਡੀ ਜਾਂਦੇ, ਕੋਈ ਆਉਣ ਨੂੰ ਨਹੀਂ, ਕੋਈ ਜਾਣ ਨੂੰ ਨਹੀਂ। ਦੇਖੋ ਦੇਖੀ ਜਿੱਥੇ ਕੋਈ ਡੰਗਰ ਵੱਛਾ ਵੀ ਹੈ ਨਹੀਂ, ਕੋਈ ਰਹਿਣ ਵਾਲਾ ਵੀ ਹੈ ਨਹੀਂ, ਉੱਥੇ ਆਪਾਂ ਪੈਸੇ ਦੀ ਬਰਬਾਦੀ ਨਾ ਕਰੀਏ। ਹਾਂ, ਨਾ ਕਰੀਏ, ਕਿਉਂਕਿ ਜਿਹੜੇ ਪਹਿਲਾਂ ਵੀ ਆਪਣੀ ਪਹਿਲੀ ਕੌਂਸਲ ਵੀ ਲਾ ਗਈ ਆ, ਤੁਸੀਂ ਜਾ ਕੇ ਦੇਖੋ ਉੱਥੇ ਘਾਹ ਉੱਗਿਆ ਖੂਹ 'ਤੇ, ਮਤਲਬ ਮਹੀਨੇ 2 ਮਹੀਨੇ ਜਾਣ ਵਾਲੇ ਆ,
ਆਪਾਂ ਦੇਰ ਦੀ ਕਮਿਟਮੈਂਟ ਕਰਦੇ।
ਉਹ ਘਰੇ ਆ ਮੈਂ ਮੀਟਿੰਗ।
ਹੈ ਨਹੀਂ ਕਿਸੇ।
ਇੱਧਰ ਕੁੜੀਆਂ ਦੇ ਸਕੂਲ ਵੱਲ ਤਾਂ ਹੈਗਾ ਆ, ਉਹ ਰਹਿੰਦੇ ਆ ਖੂਹ 'ਤੇ।
ਉਹ ਤਾਂ ਹੁਣ ਰਿਹਾਇਸ਼ ਆ ਨਾ ਉਹਨਾਂ ਦਾ ਆਪਾਂ ਪਾਤਾ ਜੀ, ਉਹਨਾਂ ਦੀ ਜਿਹਦੀ ਰਿਹਾਇਸ਼ ਆ ਉਹਨੂੰ ਬਣਨੀ ਚਾਹੀਦੀ ਆ।
ਹਾਂਜੀ, ਉਹ ਰਿਹਾਇਸ਼ ਆ ਉਹਨਾਂ ਦੀ ਹਾਂਜੀ, ਉਹ ਤਾਂ ਰਹਿਣ ਵਾਲਾ ਹੀ ਨਹੀਂ, ਉਹ ਨਵਾਂ ਬਣਾਊ।
ਜਿਹਦੇ ਖੂਹ 'ਤੇ ਕੋਈ ਰਹਿਣ ਵਾਲਾ ਹੀ ਹੈ ਨਹੀਂ, ਨਾ ਕੋਈ ਡੰਗਰ, ਨਾ ਬੱਛਾ, ਨਾ ਪ੍ਰਵਾਸੀ, ਕੋਈ ਵੀ ਹੈ ਨਹੀਂ ਗਾ, ਆਪਾਂ 8-8, 10-10 ਲੱਖ ਦੇ ਰਾਹ ਬਣਾ ਕੇ ਦੇਈ ਜਾਂਦੇ ਹਾਂ।
ਫਾਇਦਾ ਨਹੀਂ ਕੋਈ ਵੀ।
ਹਾਂਜੀ, ਉਹ ਅਸੀਂ ਉਹਦਾ ਟੈਂਡਰ ਰੋਕਿਆ ਹਜੇ, ਕਿਉਂਕਿ ਉਹ ਮੈਂ ਕਿਹਾ 13 ਕੁ ਲੱਖ ਸਮਥਿੰਗ ਕਿੰਨੇ ਦਾ ਆ। ਅਸੀਂ ਸੋਚ ਰਹੇ ਹਾਂ ਵੀ ਜਿਹੜੇ ਤੁਸੀਂ ਹੁਣ ਤੱਕ ਕੰਮ ਨੋਟ ਕਰਾਏ, ਆਲਰੇਡੀ 4 ਕਰੋੜ ਤੋਂ ਉੱਪਰ ਦੇ ਕੰਮ ਮਤੇ ਪੈ ਗਏ ਆ, ਅਤੇ ਕੌਂਸਲ ਨੂੰ ਸਾਨੂੰ ਇਹ ਵੀ ਦੇਖਣਾ ਪਿਆ ਇਨਕਮ ਕੀ ਆ, ਅਤੇ ਬਜਟ ਸਾਡਾ 3 ਕਰੋੜ ਦਾ ਸਾਰਾ। ਜਸ਼ਨ ਕਿੱਦਾਂ ਆਪਾਂ ਹੁਣ ਕੰਮ ਤਾਂ ਧੜਾ ਧੜ ਕਹੀ ਜਾਂਦੇ ਹਾਂ, ਇਹਦਾ ਵੀ ਹੋ ਜੇ, ਇਹਦਾ ਹੋ ਜੇ, ਜਿਹੜਾ ਪੈਸਾ ਆਉਣ ਵਾਲਾ ਆ ਆਪਾਂ ਉਹ ਵੀ ਦੇਖਣਾ ਵੀ ਸਾਨੂੰ ਇਨਕਮ ਕੌਂਸਲ ਨੂੰ ਕਿੱਥੋਂ ਆ ਰਹੀ ਆ। ਠੀਕ ਆ ਨਾ? ਸਾਡੇ ਕੋਲ ਸੋਰਸ ਇੱਕੋ ਹੀ ਆ ਜਿਹੜਾ ਹਾਊਸ ਟੈਕਸਾਂ ਦਾ ਆ, ਜਿਹੜੀ ਨਕਸ਼ਿਆਂ ਦੀ ਫੀਸ ਆਉਣੀ ਆ। ਆਹ ਵੀ ਹੁਣ ਥੋੜ੍ਹਾ ਜਿਹਾ ਨਕਸ਼ਿਆਂ 'ਤੇ ਮਤਲਬ ਕੀਤੀ ਆ ਤਾਂ ਕਰਕੇ ਚਾਰ ਪੈਸੇ ਆਉਣ ਲੱਗੇ ਆ, ਨਹੀਂ ਤਾਂ ਪਹਿਲਾਂ ਤਾਂ ਕੋਈ ਨਕਸ਼ਿਆਂ 'ਤੇ ਵੀ ਹੈ ਨਹੀਂ ਸੀ।
ਉੱਧਰ ਤੋਂ ਉਹੀ ਵੱਡਾ ਕੰਮ ਆ।
ਹਾਂ, ਅਤੇ ਇਸ ਕਰਕੇ ਆ ਅਤੇ ਇਹ ਗੱਲਬਾਤ ਆ। ਅਤੇ ਇਹਦੇ ਨਾਲ ਤੁਸੀਂ ਜਿਹੜੀ ਜਿਹੜੀ ਕੰਮ 'ਤੇ ਆਵਾਸ ਯੋਜਨਾ 'ਤੇ ਦੱਸੋ, ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਆ ਮਕਾਨ
ਜਿਹੜੇ ਆਪਣੇ 2.5 ਲੱਖ ਦੇ ਪਾਸ ਹੋਏ ਆ, ਜਿੱਦਾਂ ਹੁਣ ਕਿਸੇ ਦਾ ਏਰੀਆ ਘੱਟ ਬਣਨ ਵਾਲਾ, ਕਿਸੇ ਦਾ ਵੱਧ ਬਣਨ ਵਾਲਾ, ਉਹ ਕਹਿੰਦੇ ਜੇ ਅਸੀਂ ਏਰੀਆ ਘੱਟ ਬਣਾਉਣਾ ਤਾਂ ਵੀ ਸਾਨੂੰ ਉਹਦੇ ਅਕੋਰਡਿੰਗ ਹੀ ਪੈਸੇ ਆਉਣਗੇ ਜਾਂ ਪੈਸੇ ਪੂਰੇ ਆਉਣਗੇ?
ਜੀ। ਚਲੋ ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ 330 ਸਕੁਏਅਰ ਫੁੱਟ ਲੈਂਟਰ ਏਰੀਆ ਚਾਹੀਦਾ, ਉਹਦੇ ਵਿੱਚ 2 ਕਮਰੇ, ਇੱਕ ਬਾਥਰੂਮ, ਇੱਕ ਰਸੋਈ।
ਜੀ। ਠੀਕ ਹੈ। ਓਕੇ।
ਜੇ ਤਾਂ ਮਤਲਬ 1.5 ਕੁ 1.75 ਮਰਲੇ ਦੇ ਵਿੱਚ ਇੰਨਾ ਬਣਦਾ ਆ, ਪਰ ਜੇ ਤੁਸੀਂ ਕਹੋ ਵੀ ਇਹ 'ਚ 2 ਕਮਰੇ ਵੱਡੇ ਬਣ ਜਾਣਗੇ, ਨਹੀਂ ਬਣਦੇ। ਤੁਸੀਂ ਭਾਵੇਂ ਉਹਨੂੰ 3 ਮਰਲੇ ਬਣਾ ਲਓ, ਤੁਸੀਂ 4 ਮਰਲੇ ਬਣਾ ਲਓ, ਤੁਸੀਂ 5 ਮਰਲੇ 'ਚ ਬਣਾ ਲਓ, ਮਤਲਬ ਮਿਨੀਮਮ 2 ਕਮਰੇ ਅਤੇ ਇੱਕ ਬਾਥਰੂਮ ਰਸੋਈ ਚਾਹੀਦਾ ਆ।
ਜੀ। ਓਕੇ।
ਜੇ ਮੰਨ ਲਓ ਥੱਲੇ ਇੱਕ ਕਮਰਾ ਬਣਾ ਲਿਆ, ਇੱਕ ਕਮਰਾ ਤੁਸੀਂ ਉੱਤੇ ਬਣਾ ਲਓ, ਨਾਲ ਥੱਲੇ ਬਾਥਰੂਮ ਅਤੇ ਰਸੋਈ ਬਣਾ ਲਓ।
ਜੀ।
ਤੁਸੀਂ ਭਾਵੇਂ 4 ਮਰਲਿਆਂ 'ਚ ਛੱਤ ਲਓ, ਤੁਹਾਨੂੰ ਜਿਹੜਾ ਇੱਧਰੋਂ 2.5 ਮਿਲਣਾ ਕੌਂਸਲ ਵੱਲੋਂ, ਮਤਲਬ ਸਰਕਾਰ ਵੱਲੋਂ ਆਵਾਸ ਯੋਜਨਾ ਦੇ 2.5 ਲੱਖ ਹੀ ਮਿਲਣਾ।
ਓਕੇ। ਜੀ।
ਉਸ ਤੋਂ ਬਾਅਦ ਜਿੰਨੇ ਪੈਸੇ ਲੱਗਦੇ ਤੁਹਾਡੇ ਆ। ਤੁਸੀਂ
ਮਤਲਬ ਇਹ ਆਪਾਂ ਨੂੰ ਏਰੀਆ ਸਕੇਅਰ 330 ਸਕੁਏਅਰ ਫੁੱਟ।
ਮਿਨੀਮਮ 300 ਚਾਹੀਦਾ, ਵੱਧ ਹੋਵੇ ਕੋਈ ਨਹੀਂ, ਕਿਉਂਕਿ ਵੱਧ ਦੇ ਪੈਸੇ ਤਾਂ ਦੇਣੇ ਨਹੀਂ ਕਿਸੇ ਨੇ, ਪੈਸੇ ਤੁਸੀਂ ਕੋਲੋਂ ਲਾਉਣੇ।
ਜੀ। ਓਕੇ।
ਹਾਂ, ਹੋਰ ਕੁਛ ਪੁੱਛਣਾ ਕਿਸੇ ਨੇ?
ਅੱਛਾ ਜੀ, ਆਪਣੀ ਗਲੀ ਬਾਰੇ।
ਬਈ ਗਲੀ ਹੁਣ MLA ਸਾਹਿਬ ਕੱਲ੍ਹ ਜਾਂ ਪਰਸੋਂ ਆ ਰਹੇ ਆ।
ਮਹੱਲੇ ਦੇ ਵਿੱਚੋਂ ਕੋਈ ਵੀ ਤੁਰਨ ਨੂੰ ਤਿਆਰ ਨਹੀਂ ਹੈ।
ਨਹੀਂ, ਉਹ ਤਾਂ ਹੈ। ਅਤੇ ਉਹਨਾਂ ਤੋਂ ਹੁਣ ਠੇਕੇਦਾਰ ਨੂੰ ਅਸੀਂ, ਮੈਂ ਆਪਣੇ ਵੱਲੋਂ ਮੈਂ ਤੈਨੂੰ ਭੇਜ ਦਿੰਦਾ, ਅਸੀਂ ਉਹ ਠੇਕੇਦਾਰ ਨੂੰ ਕੋਸਟ ਕੱਢ ਦਿੱਤੀ ਵੀ ਅਸੀਂ ਕੌਂਸਲ ਵਾਲੇ ਕੋਲੋਂ ਕਰਾਉਂਦੇ, ਸਾਨੂੰ ਪੇ ਕਰ ਦਿਓ।
ਨਾ ਗਲੀ ਤੇ ਨਾ ਪਾਰਕ ਦੋਨਾਂ ਦਾ। ਮੈਂ ਤਾਂ ਤੁਹਾਨੂੰ ਕਿਹਾ ਚਾਹ ਮੈਂ ਐਮਸੀ ਦਾ ਚੱਲਣਾ, ਤੁਸੀਂ ਹਾਂ ਨਾ ਕਰੋ ਇੱਕ ਵਾਰ। ਮੈਂ ਤੁਹਾਨੂੰ ਕਈ ਵਾਰ ਇੱਥੇ ਹੈਗਾ, ਮਹੀਨਾ ਡੇਢ ਹੋ ਗਿਆ ਇਹ ਗੱਲ ਕਰਦੇ।
ਆਹ ਦੇਖੋ, ਮੈਂ ਤੈਨੂੰ ਭੇਜਦਾ। ਅਤੇ MLA ਸਾਹਿਬ ਤੋਂ ਇੱਕ ਵਾਰੀ ਆਪਾਂ ਇਕੱਠੇ ਚੱਲਦੇ ਹਾਂ।
ਗਲੀ ਵਿੱਚੋਂ ਚਾਚਾ ਤੁਸੀਂ ਤੁਰ ਕੇ ਸਿੱਧਾ ਹੀ ਲੰਘ ਸਕਦੇ।
ਮੈਨੂੰ ਪਤਾ, ਮੈਂ ਪਰਸੋਂ ਗਿਆ ਸੀਗਾ ਚੌਥ।
ਹਾਂਜੀ, ਇੰਨੇ ਹਾਲਾਤ ਮਾੜੇ ਆ।
ਤੁਸੀਂ ਕਰੋ ਇਕੱਠੇ ਹੋ ਕੇ, MLA ਸਾਹਿਬ ਨੇ ਆ ਜਾਣਾ, ਆਪਾਂ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ ਭਾਈ ਜਾਂ ਤਾਂ ਉਹਨੂੰ SC XEN ਸਾਹਿਬ ਨੂੰ ਕਹਿ ਕੇ ਉੱਥੇ ਬੰਦੇ ਭੇਜੋ, ਹੈ ਨਾ, ਨਹੀਂ ਤਾਂ ਸਾਨੂੰ ਇੱਥੇ ਕੌਂਸਲ ਨੂੰ ਪੈਸੇ ਪੇ ਕਰ ਦੇਣ।